ਹਾਂਜੀ, ਜੋ ਅੱਜ ਸੰਦੀਪ ਨੇ ਇੱਕ ਵੀਡੀਓ ਪਾਈ ਸੀਗੀ, ਉਸ ਵਿੱਚ ਬਹੁਤ ਸਾਰੇ ਲੋਕਾਂ ਨੂੰ ਕਨਫਿਊਜ਼ਨ ਆ ਰਹੀ ਹੈ। ਆਪਾਂ ਤੁਹਾਨੂੰ ਦੱਸ ਦਈਏ ਕਿ ਉਸ ਨੇ ਇੱਕ ਪੋਸਟ ਪਾਈ ਸੀ, "ਹਾਏ ਜੇ ਮੇਰੀ ਮੰਮੀ ਵੀਡੀਓ ਵਿੱਚ ਆ ਗਈ ਤਾਂ ਮੈਂ ਜ਼ਹਿਰ ਖਾ ਲੈਣਾ, ਬੋਲ ਉਹੀ ਕੈਨੇਡਾ ਵਾਲੇ।" ਆਪਾਂ ਤੁਹਾਨੂੰ ਦੱਸ ਦਈਏ ਕਿ ਇਹ ਸੰਦੀਪ ਨੇ ਜੋ ਪੋਸਟ ਪਾਈ ਹੈ, ਇਹ ਪੋਸਟ Maanpur ਟੀਵੀ ਵਾਲੇ ਜੋ ਕਿ ਉਹਨਾਂ ਦਾ ਬੇਟਾ ਮਨਵੀਰ ਸਿੰਘ ਚਾਚਾ ਜੀ ਦਾ ਜੋ ਬੇਟਾ ਵਾ, ਉਹਦੇ ਵਾਸਤੇ ਇਹ ਪੋਸਟ ਪਾਈ ਆ, ਕਿਉਂਕਿ ਜਦੋਂ ਇਹਨਾਂ ਨੇ ਕੰਮ ਸਟਾਰਟ ਕੀਤਾ ਸੀ ਤਾਂ ਉਸ ਟਾਈਮ ਉਹਨਾਂ ਦੇ ਬੇਟੇ ਨੇ, ਪਿੰਦਰ ਨੇ ਕਿਹਾ ਸੀ ਵੀ ਹਾਏ ਜੇ ਮੇਰੀ ਮੰਮੀ ਵੀਡੀਓ ਵਿੱਚ ਆ ਗਈ ਤਾਂ ਮੈਂ ਜ਼ਹਿਰ ਖਾ ਲੈਣਾ। ਉਸ ਦਾ ਇਹੀ ਮਤਲਬ ਆ ਕਿ ਅੱਜ ਉਹ ਸਾਰਾ ਪਰਿਵਾਰ ਹੀ ਵਲੋਗ ਬਣਾਉਂਦਾ, ਵੀਡੀਓਜ਼ ਬਣਾਉਂਦਾ ਵਾ ਤੇ ਹੁਣ ਉਹਦੀ ਮੰਮੀ ਵੀਡੀਓਜ਼ ਦੇ ਵਿੱਚ ਕੰਮ ਵੀ ਕਰਦੀ ਆ ਤੇ ਪਹਿਲਾਂ ਉਹ ਇਹ ਕਹਿੰਦੇ ਹੁੰਦੇ ਸੀਗੇ। ਆਪਾਂ ਤੁਹਾਨੂੰ ਦੱਸ ਦਈਏ, ਆਪਾਂ ਤੁਹਾਡੇ ਨਾਲ ਕੁਝ ਫੋਟੋਆਂ ਸ਼ੇਅਰ ਕੀਤੀਆਂ ਵਾ, ਤੁਸੀਂ ਦੇਖੋ ਕਿ ਇਹਨਾਂ ਦੀ ਲੜਾਈ ਕਦੋਂ ਸ਼ੁਰੂ ਹੋਈ ਸੀ। ਤੁਸੀਂ ਵੇਖੋਗੇ ਕਿ ਕਿਸੇ ਵੀਡੀਓਜ਼ ਦੇ ਵਿੱਚ ਦਾ Punjab ਵਾਲੇ, Sada Punjab ਵਾਲੇ ਵਿੱਕੀ ਕੰਵਲ ਹੋਰੀਂ ਇਸ ਵੀਡੀਓ ਦੇ ਵਿੱਚ ਨਜ਼ਰ ਨਹੀਂ ਆਉਣਗੇ। ਕਿਉਂ ਨਹੀਂ ਆਉਣਗੇ? ਕਿਉਂਕਿ ਉਹਨਾਂ ਨੂੰ ਪਿੰਦਰ ਦੇ ਬਾਹਰ ਜਾਣ ਬਾਰੇ ਬਿਲਕੁਲ ਵੀ ਪਤਾ ਨਹੀਂ ਸੀ। ਤੁਸੀਂ ਵੇਖੋ ਜੋਬਨ, ਜੋ ਕਿ ਉਹਨਾਂ ਨੇ ਜਦੋਂ ਪੈਕਿੰਗ ਕਰਵਾਈ ਹੈ, ਜਦੋਂ ਸ਼ਾਪਿੰਗ ਕੀਤੀ ਉਹਨਾਂ ਨੇ, ਪੈਕਿੰਗ ਨਾਲ ਕਰਾਈ ਹੈ ਤੇ ਬਾਹਰ ਦਿੱਲੀ ਛੱਡਣ ਲਈ ਵੀ ਹੀ ਨਾਲ ਜੋਬਨ ਹੀ ਗਿਆ ਉਹਨਾਂ ਦੇ। ਹਾਲਾਂਕਿ ਨਾਲ ਕੰਵਲ ਵਿੱਕੀ ਹੁਣਾਂ ਨੂੰ ਹੋਣਾ ਚਾਹੀਦਾ ਸੀ ਕਿਉਂਕਿ ਉਹ ਉਹਨਾਂ ਦੀ ਫੈਮਿਲੀ ਆ, ਪਰ ਉਹਨਾਂ ਨੂੰ ਬਿਨਾਂ ਦੱਸੇ ਹੀ ਇਹਨਾਂ ਨੇ ਪਿੰਦਰ ਨੂੰ ਬਾਹਰ ਭੇਜ ਦਿੱਤਾ ਤੇ ਉਸ ਨੂੰ ਮਿਲਵਾਇਆ ਵੀ ਨਹੀਂ ਆ। ਇਸ ਚੀਜ਼ ਦਾ ਰੋਸਾ ਜੀ, ਇਹ ਚੀਜ਼ ਦੀ ਗੱਲ ਹੁਣ ਅੱਗੇ ਦੀ ਅੱਗੇ ਵਿਵਾਦਾਂ ਵਿੱਚ ਜਾ ਰਹੀ ਆ ਤੇ ਹੋਰ ਕੋਈ ਇਹਨਾਂ ਦੇ ਘਰ ਦਾ ਕੋਈ ਹੋਰ ਮਸਲਾ ਨਹੀਂ ਹੈ, ਸਿਰਫ ਛੋਟੀ ਜਿਹੀ ਨੋਕ ਝੋਕ ਆ ਜੋ ਕਿ ਹਰ ਇੱਕ ਫੈਮਿਲੀ ਦੇ ਵਿੱਚ ਹੁੰਦੀ ਹੈ, ਪਰਿਵਾਰਾਂ ਦੇ ਵਿੱਚ ਹੁੰਦੀ ਹੈ, ਸ਼ਰੀਕੇਬਾਜ਼ੀ ਹੋ ਜਾਂਦੀ ਹੈ ਤੇ ਜਿਸ ਦਾ ਕਰਕੇ ਉਹ Maanpur ਟੀਵੀ ਵਾਲੇ ਕੋਈ ਵੀਡੀਓ ਪਾਉਂਦੇ ਆ ਤਾਂ ਇੱਧਰੋਂ ਦਾ Punjab ਟੀਵੀ ਵਾਲਿਆਂ ਦੀ ਹੀ ਸਿਫਤ ਆ ਕਿ ਉਹ ਇੱਦਾਂ ਦਾ ਕੁਛ ਵੀ ਨਹੀਂ ਕਰਦੇ, ਕੋਈ ਵੀਡੀਓ ਦੇ ਵਿੱਚ ਕਿਸੇ ਦਾ ਇੱਦਾਂ ਦਾ ਜ਼ਿਕਰ ਨਹੀਂ ਕਰਦੇ। ਉਹਨਾਂ ਨੇ ਇੱਕ ਪੋਸਟ ਪਾਈ ਸੀ ਤੇ ਉਸ ਵਿੱਚ ਵੀ ਉਹਨਾਂ ਨੇ ਦੱਸਿਆ ਸੀ ਕਿ ਕੀ ਅਸੀਂ ਇਸ ਤਰ੍ਹਾਂ ਕਰ ਸਕਦੇ ਹਾਂ ਕਿ ਉਹਨਾਂ ਨੇ ਸਿਰਫ ਬਹੁਤ ਸਾਰੇ ਲੋਕਾਂ ਨੇ ਸਹੀ ਕਿਹਾ ਸੀ ਵੀ ਤੁਸੀਂ ਇੱਦਾਂ ਨਹੀਂ ਕਰ ਸਕਦੇ, ਪਰ ਤੁਸੀਂ ਜਵਾਬ ਨਾ ਦਿਓ, ਤੁਸੀਂ ਕੀ ਕਰਨਾ। ਪਰ ਉਹ ਕਹਿੰਦੇ ਕਿੰਨਾ ਟਾਈਮ ਚੁੱਪ ਰਹੀਏ ਅਸੀਂ, ਹੈ ਨਾ ਜੀ। ਬਸ ਇਹੀ ਗੱਲ ਹੋਈ ਆ। ਤੁਸੀਂ ਵੀਡੀਓਜ਼ ਦੇਖ ਹੀ ਲਈ ਆ, ਫੋਟੋਆਂ ਦੇਖ ਹੀ ਲਈਆਂ ਕਿ ਜੋਬਨ ਨਾਲ ਸੀ ਪਰ ਕੰਵਲ ਵੀਰ ਹੋਰੀਂ ਨਾਲ ਨਹੀਂ ਸੀ। ਕਿਉਂ ਨਹੀਂ ਨਾਲ ਸੀ? ਕਿਉਂਕਿ ਉਹਨਾਂ ਨੂੰ ਨਹੀਂ ਸੀ ਦੱਸਿਆ ਗਿਆ ਪਿੰਦਰ ਦੇ ਬਾਹਰ ਜਾਣ ਬਾਰੇ।